ਖਾਲਸਾ ਵਾਹਿਗੁਰੂ ਜੀ ਕਾਹੇ ਸਾਂਗੇ ਜੀ ਤੁਹਾਨੂੰ ਪਤਾ ਹੀ ਆ ਵੀ ਮੁੱਖ ਜਹੇਦਾਰ ਕੁਲਵਿੰਦਰ ਸਿੰਘ ਤੇ ਰਾਜਾ ਰਾਜ ਦੇ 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 ਹਟਾਰੇ ਨੇ ਇਹ ਸੇਵਾ ਕਰਦੇ ਆ ਤੇ ਜੋ ਕਿ ਅੱਜ ਘਟਨਾ ਹੋਈ ਹੈ ਸਾਡੇ ਕੋਲੇ ਸਾਡੇ ਸਿਕਲੀ ਗੱਲ ਭਾਈਚਾਰੇ ਦੇ ਵਿੱਚ ਜੋ ਕਿ ਇੱਕ ਸਾਡੇ ਭਾਈਚਾਰੇ ਨੂੰ ਇੱਕ ਬੀੜੀ ਸਿਕਟਾਂ ਦੇ ਵਿੱਚ ਤੋਲਿਆ ਗਿਆ ਇੱਕ ਪ੍ਰਵਾਸੀ ਭਈਆਂ ਦੇ ਨਾਲ ਤੋਲਿਆ ਗਿਆ ਵੀ 10 ਹੀ ਭਈਆਂ ਦੇ ਨਾਲ ਸਾਨੂੰ ਮਿਲਤਾ ਅਸੀਂ ਪੰਜਾਬੀ ਆ ਅਸੀਂ ਨਿਹੰਗ ਸਿੰਘ ਫੌਜ ਆ ਸਾਡੇ ਸ਼ਸਤਰ ਬਣਾਉਂਦੇ ਹੈਗੇ ਆ ਇਹ ਚਲੋ ਜੋ ਉਹਨਾਂ ਦਾ ਘਰੇਲੂ ਮਾਮਲਾ ਹੋਇਆ ਗੋਲੀ ਚੱਲੀ ਜੋ ਮਰਜੀ ਸਾਨੂੰ ਨਹੀਂ ਟੈਨਸ਼ਨ ਹੋ ਜੋ ਮਰਜੀ ਕਰਨ ਉਹਨਾਂ ਨੂੰ ਗਵਰਨਮੈਂਟ ਦੇਖੇ ਸਜ਼ਾ ਦੇਵੇ ਨਾ ਦੇਵੇ ਉਹਨਾਂ ਨੇ ਦੇਖਣਾ ਪਰ ਉਹ ਸਾਡੇ ਜੈਹ ਬੰਦਿਆਂ ਨੂੰ ਸਾਡੇ ਸਿੰਘਾਂ ਨੂੰ ਬੀੜੀ ਪੀਣਾ ਦਾਸ ਦਿਆ ਬੀੜੀਆਂ ਕਿਤੇ ਤਾਂ ਉਹਨੂੰ ਫੜਿਆ ਉਹਨੂੰ ਪੁੱਛਣ ਆ ਲਾਵੇ ਕੰਜਰ ਨੂੰ ਚੋਰੇ ਨੂੰ ਪੁੱਛਣਾ ਚਾਹਣਾ ਮੈਂ ਵੀ ਤੂੰ ਇੰਨਾ ਬਕਵਾਸ ਕਰ ਰਿਹਾ ਹੈਗਾ ਸੋਸ਼ਲ ਮੀਡੀਆ ਦੇ ਉੱਤੇ ਸਾਡੇ ਕੋਲੇ ਵੀਡੀਓ ਆਈ ਚੱਲ ਕੇ سوشل میڈیا ਤੇ ਮੈਂ ਵੀ ਦੇਖੀ ਆ ਬਹੁਤ ਜਿਆਦਾ ਵਾਇਰਲ ਹੋਈ ਆ ਤੇ ਉਹਨੂੰ ਉਹਨੂੰ ਮੈਂ ਪੁੱਛਣਾ ਚਾਹਣਾ ਵੀ ਤੇਰੇ ਵੀ ਦਸਤਾਰ ਚੜਾਈ ਹੋਈ ਆ ਤੂੰ ਵੀ ਇੱਕ ਪਰਣਾ ਬੰਨਿਆ ਆ ਗੁਰੂ ਦਾ ਬੰਦਾ ਲੱਗਦਾ ਮੈਨੂੰ ਵੀ ਤੈਨੂੰ ਇਹ ਗੱਲਾਂ ਦੀਆਂ ਚੀਜ਼ਾਂ ਚੰਗੀਆਂ ਲੱਗਦੀਆਂ ਇਦਾਂ ਦੇ ਬਚਨ ਕਰਦੇਗੇ ਉਹ ਤੂੰ ਸ਼ਰਮ ਕਰ ਵੀ ਉਹ ਜਿਹੜੇ ਸਿਗਲੀਗਰਾਂ ਨੂੰ ਕਹਿ ਰਿਆਂ ਉਹਨਾਂ ਨੇ ਤਾਂ ਸਾਡੇ ਸ਼ਸਤਰ ਜਿਹੜੇ ਸ਼ਸਤਰ ਆ ਜਿਹੜੇ ਤੇਗਾਂ ਨੇ ਇਹਨਾਂ ਦੀਆਂ ਪਵਾਈਆਂ ਦੇਣ ਦਿੱਤੀਆਂ ਹੀ ਰੱਖਦੇ ਹੱਕ ਨਾਲ ਲਾ ਕੇ ਤੇ ਤੂੰ ਉਹਨਾਂ ਨੂੰ ਗਲਤ ਬੋਲਦਾ ਪਿਆ ਇਦਾਂ ਦੇ ਬੰਦਿਆਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਚਾਹੀਦੀ ਹੈਗੀ ਜਿੱਥੇ-ਜਿੱਥੇ ਤੱਕ ਮੇਰੀ ਆ ਪਿੰਡ ਪਿੰਡਾਂ ਦੇ ਵਿੱਚ ਮਹੱਲੇ ਮਹੱਲੇ ਦੇ ਵਿੱਚੋਂ ਇਹਨਾਂ ਦੇ ਉੱਤੇ ਦਰਖਾਸਤ ਦਿੱਤੀ ਜਾਵੇ ਪਿੰਡਾਂ ਦੇ ਵਿੱਚੋਂ ਤੇ ਇਹ ਅਸੀਂ ਪਰਚਾ ਉੱਤੇ ਕਰਵਾਵਾਂਗੇ ਜੇ ਸਰਕਾਰ ਨੇ ਸਾਡੀ ਨਹੀਂ ਸੁਣੀ ਫਿਰ ਅਸੀਂ ਦੂਜਾ ਆਪਣੀ ਕਾਰਵਾਈ ਅਗਲੀ ਕਰਾਂਗੇ ਅਗਲਾ ਸਟੈਂਡ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਵਾਜੇ ਸਿਕਾਇਤ ਪੱਤਰ ਦਰਜ ਕਰਾਣ ਆਏ ਜੀ ਡਿਪਟੀ ਕਮਿਸ਼ਨਰ ਜਿਹੜੀ ਇੱਕ ਵੀਡੀਓ ਵਾਇਰਲ ਹੋ ਰਹੀ ਆ ਤੇ ਉਸ ਦੇ ਵਿੱਚ ਇੱਕ ਸਰਾਰਤੀ ਅੰਸਰ ਨੇ ਉਹ ਅੰਮ੍ਰਿਤਧਾਰੀ ਆ ਦੇਖਣ ਨੂੰ ਸਰਦਾਰ ਲੱਗ ਰਿਹਾ ਪਰ ਮੈਂ ਇਹ ਕਹਣਾ ਵੀ ਉਸ ਨੂੰ ਜਮੇ ਵੀ ਸਿੱਖੀ ਮਰਯਾਦਾ ਦਾ ਨਹੀਂ ਪਤਾ ਕਿਉਂਕਿ ਜਿਹੜੀ ਸਾਡੀ ਕੌਮ ਆ ਸਿੱਖ ਸਿਕਲੀ ਕਰ ਇਹ ਦਾ ਇੱਕ ਸਿੱਖ ਇਤਿਹਾਸ ਦੇ ਵਿੱਚ ਇੱਕ ਵੱਡਾ ਯੋਗਦਾਨ ਆ ਇਹ ਇਤਿਹਾਸ ਸਾਰੀ ਦੁਨੀਆ ਨੂੰ ਪਤਾ ਤੇ ਅਸੀਂ ਜਿੱਥੇ ਵੀ ਜਾਂਦੇ ਆ ਸਾਡਾ ਬੜਾ ਸਤਿਕਾਰ ਕਰਦੇ ਆ ਨਿਹੰਗ ਸਿੰਘ ਜਿੱਥੇ ਬੰਦਿਆਂ ਸਾਡਾ ਬੜਾ ਸਤਿਕਾਰ ਕਰਦੇ ਆ ਕਿਉਂਕਿ ਸਾਡੀ ਜਿਹੜੀ ਕੌਮ ਆ ਇਹਨੇ ਸ਼ਸਤਰ ਬਣਾ ਕੇ ਦਿੱਤੇ ਸੇਵਾ ਕੀਤੀ ਜੰਗਾਂ ਜੁੱਦਾਂ ਦੇ ਵਿੱਚ ਸੇਧੀਆਂ ਵੀ ਕੀਤੀਆਂ ਪਰ ਉਸ ਬੰਦੇ ਨੇ ਜਿਹੜੀ ਸਾਡੀ ਕੌਮ ਨੂੰ ਦਰਸਾਉਣ ਦੀ ਕੋਸ਼ਿਸ਼ ਕੀਤੀ ਆ ਵੀ ਇਹ ਬੀੜੀਆਂ ਪੀਂਦੇ ਨੇ ਤੇ ਠੱਗ ਨੇ ਡਕੇਤ ਨੇ ਕਾਲੀ ਕੱਚੇ ਵਾਲੇ ਨੇ ਇਹਨਾਂ ਨੂੰ ਪੰਜਾਬ ਚੋਂ ਬਾਹਰ ਕੱਢਿਆ ਜਾਵੇ। ਜੀ ਇਹ ਸ਼ਬਦ ਜਿਹੜੇ ਅਸੀਂ ਸੁਣੇ ਆ ਤਾਂ ਸਾਡੇ ਮਨਾਂ ਤੇ ਬਹੁਤ ਸੱਟ ਲੱਗੀ। ਸਰ ਜੀ ਜਿਹੜੀ ਕਟ ਨੰਬਰ ਸਰਟੀਫਿਕੇਟ ਨਾਲ ਜੀ ਇਹ ਹਾਜੀ ਅੰਮ੍ਰਿਤਸਰ ਦੇ ਨੇੜੇ ਕੋਈ ਪਿੰਡ ਆ ਜੀ ਲੋਪੋਂ ਕੇ। ਜੀ ਉੱਥੇ ਵੀ ਰਿਪੋਰਟ ਦਰਜ ਕਰਵਾਈ ਗਈ ਉਹਨੇ। ਨਹੀਂ ਉੱਥੇ ਅਸੀਂ ਅਸੀਂ ਨਹੀਂ ਰਿਪੋਰਟ ਦਰਜ ਕਰਾਈ ਜੀ ਜਿਹੜੀ ਉੱਥੇ ਮੁੱਠ ਭੇਡ ਹੋਈ ਹੈ ਉਹਨਾਂ ਦੇ ਆਪਸ ਦੇ ਵਿੱਚ ਗੋਲੀਆਂ ਚੱਲੀਆਂ ਨੇ। ਜੀ ਸਾਡਾ ਉਹਨਾਂ ਦੇ ਨਾਲ ਕੋਈ ਰਿਸ਼ਤਾ ਨਹੀਂ ਹੈਗਾ ਜਿਹੜੇ ਡਕੇਤ ਨੇ। ਜੀ ਤੇ ਉਹਨਾਂ ਦੀ ਆਪਸ ਦੇ ਵਿੱਚ ਸਾਨੂੰ ਪਤਾ ਲੱਗਿਆ ਵੀ ਉੱਥੇ ਇੱਕ ਦੇ ਸਿਰ ਵੀ ਉੱਥੇ ਲੋਪੋਂਗੇ ਥਾਣੇ ਦੇ ਵਿੱਚ ਇਹ ਪਰਚਾ ਦਰਜਾ ਇਹਨਾਂ ਕਾ ਸਾਨੂੰ ਪਤਾ ਲੱਗਿਆ ਜਰੂਰ ਜੀ ਕੀ ਮੰਗ ਕਰਦੇ ਆ ਤੁਹਾਡੇ ਸਾਡੀ ਮੰਗ ਇਹੀ ਆ ਜੀ ਵੀ ਦੇਖੋ ਕਿਸੇ ਵੀ ਬਰਾਦਰੀ ਨੂੰ ਇਦਾਂ ਕੋਈ ਵੀ ਬੰਦਾ ਟਾਰਗੇਟ ਨਹੀਂ ਕਰ ਸਕਦਾ ਜੀ ਜੇ ਉਹ ਬੰਦਾ ਨੇ ਉਹਨੇ ਟਾਰਗੇਟ ਸਾਨੂੰ ਕੀਤਾ ਵੀ ਅਸੀਂ ਮੰਗ ਕਰਦੇ ਆ ਵੀ ਪ੍ਰਸ਼ਾਸਨ ਤੋਂ ਵੀ ਉਸਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਆ ਕਾਨੂੰਨ ਦੇ ਤਹਿਤ ਉਹ ਕੀਤੀ ਜਾਵੇ ਉਸਨੂੰ ਸਜ਼ਾ